ਮਾਨਯੋਗ ਕਿਸਾਨ ਯੂਨੀਅਨ ਦੇ ਪ੍ਰਧਾਨ ਤੇ ਜਿੰਨੀਆਂ ਵੀ ਮਜ਼ਦੂਰ ਮੇਰੀਆਂ ਭੈਣਾਂ ਔਰ ਭਰਾ ਇੱਥੇ ਇਕੱਠੇ ਹੋਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਜਿਹੜੀ ਇੰਨੀ ਠੰਡ ਦੇ ਵਿੱਚ ਸਾਰੇ ਇਕੱਠੇ ਹੋ ਕੇ ਆਏ ਆ। ਪਰ ਅਸੀਂ ਆਏ ਕਿਉਂ ਆ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਹੱਕ ਜਿਹੜਾ ਆ, ਉਹ ਖੋਹ ਲਿਆ ਗਿਆ ਆ। ਤੁਹਾਨੂੰ ਪਤਾ ਅੱਜ ਲੋਕ ਕਿਹੜੇ ਮਜ਼ਾਕ ਕਰਦੇ ਆ ਕਿ ਉਹ ਟੋਕਰੀ ਭਰ ਭਰ ਕੇ ਇੰਨੀ ਇੰਨੀ ਲੈ ਕੇ ਜਾਂਦੀਆਂ ਮਿੱਟੀ ਦੀ। ਮਜ਼ਾਕ ਕੌਣ ਲੋਕ ਕਰਦੇ ਆ? ਜਿਹੜੇ ਅਮੀਰ ਲੋਕ ਆ, ਉਹ ਮਜ਼ਾਕ ਕਰਦੇ ਆ। ਕਿਉਂ? ਉਹਨਾਂ ਦੇ ਗੋਹਾ ਚੱਕਣ ਨੂੰ ਨਹੀਂ ਹੁਣ ਮਿਲਦੀਆਂ ਦਿਹਾੜੀ ਵਾਸਤੇ, ਉਹਨਾਂ ਦੇ ਖੇਤਾਂ ਦੇ ਵਿੱਚ ਕੰਮ ਕਰਨੇ ਨੂੰ ਨਹੀਂ ਮਿਲਦੇ, ਠੀਕ ਆ ਨਾ?
ਮੋਦੀ ਸਰਕਾਰ ਮੁਰਦਾਬਾਦ!
ਇਹ ਤਾਂ ਅਮੀਰ ਲੋਕ ਚਾਹੁੰਦੇ ਕਿ ਸਾਡੀਆਂ ਗੋਹੇ ਦੀਆਂ ਟੋਕਰੀਆਂ ਚੱਕਣ, ਇਹਨਾਂ ਨੂੰ ਦਿਹਾੜੀ ਜਿਹੜੀ ਆ ਉਧਰ ਫ੍ਰੀ ਲੈਂਦੀਆਂ। ਕਿਉਂ? ਇਹਨਾਂ ਨੂੰ ਤਕਲੀਫ ਹੁੰਦੀ, ਇਹਨਾਂ ਦੇ ਢਿੱਡ ਦੁਖਦੇ ਆ ਤੇ ਸਾਡਾ ਗੋਹਾ ਕੂੜਾ ਕਰਨ ਤੇ ਝਾੜੂ ਮਾਰਨ ਸਾਡੇ ਆ ਕੇ, ਠੀਕ ਆ, ਘਰਾਂ ਦੇ ਵਿੱਚ। ਤਾਂ ਇਸ ਕਰਕੇ ਅਸੀਂ ਇਹ ਤੁਹਾਨੂੰ ਕਾਨੂੰਨ ਬਾਰੇ ਵੀ ਪਤਾ ਆ ਕਿ 20 ਸਾਲ ਹੋ ਗਏ ਜਿਹੜਾ ਮਨਰੇਗਾ ਦਾ ਸਾਡੀ ਸਕੀਮ ਆਈ ਸੀਗੀ, 20 ਸਾਲ ਹੋ ਗਏ ਸਾਨੂੰ ਉਹਦੇ ਵਿੱਚ ਕੰਮ ਕਰਦਿਆਂ ਨੂੰ। ਤੇ ਉਹਦੇ ਵਿੱਚ ਜਿਹੜਾ ਕੀ ਸੀਗਾ ਕਿ 100 ਦਿਨ ਦੀ ਗਰੰਟੀ ਸੀਗੀ, ਠੀਕ ਆ ਜੀ। ਇਹਦੇ ਵਿੱਚ ਜਿਹੜੀ ਇਹਨਾਂ ਨੇ 125 ਦਿਨ ਦਾ ਕੰਮ ਤਾਂ ਇਹਨਾਂ ਨੇ ਰੋਜ਼ਗਾਰ ਸ਼ੋਸ਼ਾ ਛੱਡਿਆ। ਸ਼ੋਸ਼ਾ, ਸ਼ੋਸ਼ਾ ਕਿਉਂ ਛੱਡਿਆ? ਕਿਉਂਕਿ ਇਹਦੇ ਵਿੱਚ 2 ਮਹੀਨੇ ਦੀ ਇਹਨਾਂ ਨੇ ਕੰਮ ਬੰਦ ਕਰ ਦਿੱਤਾ। ਕਿਹੜੇ ਮਹੀਨੇ ਦੇ ਵਿੱਚ? ਜਦੋਂ ਅਸੀਂ ਵਾਢੀਆਂ ਕਰਦੇ ਆਂ, ਹਨਾ, ਝੋਨੇ ਵੱਢਦੇ ਆਂ, ਉਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਆ? ਮਸ਼ੀਨਾਂ ਦਾ ਕੰਮ ਕਰਦੀਆਂ। ਅਸੀਂ ਤਾਂ ਨਿਹੱਥੇ ਕਰਕੇ ਸਾਨੂੰ ਲੋਕਾਂ ਨੇ ਬਿਠਾ, ਸਰਕਾਰ ਨੇ ਬਿਠਾਤਾ, ਠੀਕ ਆ। ਤੇ ਹੁਣ ਕੀ ਆ, ਇੱਥੇ ਤਾਂ ਇਹਨਾਂ ਲੋਕਾਂ ਨੂੰ ਇਹ ਹੀ ਆ ਕਿ ਗਰੀਬਾਂ ਦੇ ਹੱਥੋਂ ਜਿਹੜੀ ਆ ਰੋਟੀ ਖੋਹ ਲਓ। ਇਹ ਸਾਰੀਆਂ ਨੀਤੀਆਂ ਕੀ ਆ ਸਰਕਾਰਾਂ ਦੀਆਂ, ਇੱਕ ਸਿਰਫ ਵੋਟਾਂ ਦੀਆਂ, ਕਿ ਅਸੀਂ ਗਰੀਬ ਜਨਤਾ ਨੂੰ ਤੰਗ ਕਰੀਏ, ਉਹ ਸਾਡੇ ਤੋਂ ਡਿਮਾਂਡ ਕਰਨ ਕੰਮਾਂ ਦੀ ਆ ਕੇ, ਤਾਂ ਅਸੀਂ ਉਹਨਾਂ ਦੇ ਕੋਲੋਂ ਉਹਨਾਂ ਦੇ ਵੋਟਾਂ ਦੇ ਹੱਕ ਖੋਹੀਏ ਅਸੀਂ, ਠੀਕ ਆ। ਤੇ ਹੁਣ ਕੀ ਹੈਗਾ ਆ, ਅਸੀਂ ਇਹ ਜਿਹੜਾ ਆਪਣਾ ਸਾਡਾ ਸਾਨੂੰ ਰੋਜ਼ੀ ਰੋਟੀ ਮਿਲੀ ਆ, ਅਸੀਂ ਇਹਦੇ ਤੇ ਲੱਤ ਨਹੀਂ ਮਾਰਨ ਦੇਣੀ ਮੋਦੀ ਸਰਕਾਰ ਨੂੰ, ਠੀਕ ਆ। ਤੇ ਅਸੀਂ ਵੱਧ ਤੋਂ ਵੱਧ ਸਾਰੇ ਇਕੱਠੇ ਹੋ ਕੇ ਇਹਦੇ ਤੇ ਜ਼ਰੂਰ ਅਸੀਂ ਇਕੱਠੇ ਹੋਣਾ ਚਾਹੀਦਾ, ਸਾਨੂੰ ਇਹਦੇ ਤੇ ਅਸਰ ਕਰਨਾ ਚਾਹੀਦਾ। ਅਸੀਂ ਲੋਕ ਜਿਹੜੇ ਆ ਪਿੰਡਾਂ ਦੇ ਵਿੱਚ ਅਣਜਾਣ ਬੈਠੇ ਆ। ਕਿਉਂ ਅਣਜਾਣ ਬੈਠੇ ਆ ਜੀ? ਕਾਨੂੰਨ ਦਾ ਨਾਂ ਬਦਲ ਗਿਆ, ਮਹਾਤਮਾ ਗਾਂਧੀ ਦੀ ਜਗ੍ਹਾ ਜੀ ਰਾਮ ਜੀ ਰੱਖ ਦਿੱਤਾ, ਠੀਕ ਆ। ਉਹ ਜੀ ਰਾਮ ਜੀ ਰੱਖਣ ਦੀ ਲੋੜ ਕੀ ਪਈ ਸੀ ਜੇ ਉਹਦੇ ਵਿੱਚ ਇਹ ਤਬਦੀਲੀਆਂ ਨਾ ਕਰਦੇ? ਇਹਨਾਂ ਨੇ ਤਬਦੀਲੀਆਂ ਕਰਨੇ ਦੀ ਖਾਤਰ ਸਾਰਾ ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਂ ਬਦਲ ਦਿੱਤਾ, ਕਿਉਂਕਿ ਲੋਕਾਂ ਦਾ ਧਿਆਨ ਜਿਹੜਾ ਇੱਧਰ ਨੂੰ ਬਣਿਆ ਰਵੇ, ਤਾਂ ਜਿਹੜੇ ਲੋਕ ਆ ਉਹ ਉੱਠਣ ਨਾ।
ਤਾਂ ਇਹਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ, 2 ਮਹੀਨੇ ਕੰਮ ਨਹੀਂ ਦੇਣਾ। ਦੂਸਰੀ ਗੱਲ, ਜਦੋਂ ਜਿਹੜੀ ਸਟੇਟ ਦੇ ਵਿੱਚ ਸੈਂਟਰ ਸਰਕਾਰ ਚਾਹੇਗੀ ਕਿ ਇਸ ਸਟੇਟ ਦੇ ਵਿੱਚ ਕੰਮ ਮਿਲੇ, ਉਹਦੇ ਵਿੱਚ ਉਹ ਪੈਸਾ ਦੇਣਗੇ। ਇਸੇ ਕਰਕੇ ਇਹਨੇ 60-40 ਦੀ ਰੇਸ਼ੋ ਜਿਹੜੀ ਆ ਰੱਖ ਦਿੱਤੀ ਆ। ਕਿਉਂ? ਸਾਡੀ ਜਿਹੜੀ ਪੰਜਾਬ ਸਰਕਾਰ, ਉਹ ਤਾਂ ਪਹਿਲਾਂ ਹੀ ਭੁੱਖੀ ਆ, ਕਰਜ਼ਾਈ ਹੋਈ ਉਹ ਆ, ਤਾਂ ਅਸੀਂ ਵੀ ਭੁੱਖੇ ਆ ਉਹਨਾਂ ਵਰਗੇ। ਸਾਨੂੰ ਵੀ ਸਾਡਾ ਆਪਣਾ ਹੱਕ ਚਾਹੀਦਾ ਆ। ਕੀ ਇੱਕ ਦਿਹਾੜੀ ਮਿਲਦੀ ਆ 300 ਨਹੀਂ, 350 ਮਿਲ ਜਾਂਦੀ ਆ, ਉਹਦੇ ਵਿੱਚ ਵੀ ਕੀ ਸ਼ੋਸ਼ੇ ਛੱਡਦੇ ਆ ਕਿ ਘੁਟਾਲੇ ਹੁੰਦੇ ਆ। 300 ਦਿਹਾੜੀ 'ਚ ਕਾਹਦੇ ਘੁਟਾਲੇ ਹੁੰਦੇ ਆ? ਘੁਟਾਲੇ ਤਾਂ ਉਹ ਹੁੰਦੇ ਜਿਹੜੇ ਐਡੀ ਐਡੀਆਂ ਕੁਰਸੀਆਂ ਤੇ ਬਹਿ ਕੇ ਲੱਖਾਂ ਕਰੋੜਾਂ ਦੇ ਘੁਟਾਲੇ ਕਰਦੇ, ਉਹ ਨਜ਼ਰ ਨਹੀਂ ਆਉਂਦੇ।
ਮੋਦੀ ਸਰਕਾਰ ਮੁਰਦਾਬਾਦ!
ਉਹ ਘੁਟਾਲੇ ਨਜ਼ਰ ਨਹੀਂ ਆਉਂਦੇ। ਇਹ ਘੁਟਾਲੇ ਜਿਹੜੇ ਕੀ 300 ਰੁਪਈਆ ਦਿਹਾੜੀ ਕੋਈ ਇੱਕ ਦਿਨ ਦੀ ਕਰ ਲਓ, ਕੋਈ 2 ਦਿਨ ਦੀ ਕਰ ਲਓ, ਜਿਹੜੇ ਕਰੋੜਾਂ ਕਰੋੜਾਂ ਦੇ ਘੁਟਾਲੇ ਕਰਦੇ, ਉਹ ਨਹੀਂ ਨਜ਼ਰ ਆਉਂਦੇ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਆਹ ਜਿਹੜੀ ਸਕੀਮ ਆ, ਇਹਨੂੰ ਬੰਦ ਕਰਕੇ ਸਾਡੀ ਪਹਿਲੀ ਸਕੀਮ ਜਿਹੜੀ ਆ ਬਹਾਲ ਕੀਤੀ ਜਾਵੇ। ਇਹਦੀ ਕੋਈ ਗਰੰਟੀ ਨਹੀਂ ਹੈਗੀ ਕਿ ਇਹ ਸਾਨੂੰ ਗਰੀਬ ਲੋਕਾਂ ਨੂੰ ਰੋਟੀ ਮਿਲੂਗੀ ਇਹਦੇ ਵਿੱਚ। ਇਹਨਾਂ ਨੇ ਤਾਂ ਸਰਕਾਰ ਨੇ ਸਾਡੇ ਗਰੀਬਾਂ ਦੇ ਮੂੰਹਾਂ ਚੋਂ ਰੋਟੀਆਂ ਖੋਹ ਲਈਆਂ, ਬੁਰਕੀਆਂ ਖੋਹ ਲਈਆਂ। ਕਿਉਂ ਖੋਹ ਲਈਆਂ? ਦੇਖੋ, ਬੱਚੇ ਵੀ ਅਸੀਂ ਇਹਨਾਂ ਦੇ ਵਿੱਚ ਗਰੀਬ ਔਰਤਾਂ ਆ, ਜ਼ਿਆਦਾ ਕਰਕੇ ਇਹੀ ਕੰਮ ਕਰਦੀਆਂ ਆ, ਠੀਕ ਆ ਜੀ। ਉਹਦੇ ਵਿੱਚ ਕੀ ਆ, ਦੇਖੋ, ਬੱਚਿਆਂ ਨੂੰ ਪੜ੍ਹਾਉਣਾ, ਅਸੀਂ ਸੌਦਾ ਵੀ ਲਿਆਉਣਾ, ਤੇਲ ਹੀ ਦੇਖੋ ਕਿੱਥੇ ਕੀਮਤਾਂ ਜਾ ਰਹੀਆਂ, ਦਾਲਾਂ ਸਬਜ਼ੀਆਂ ਦੀਆਂ ਕੀਮਤਾਂ ਕਿੱਥੇ ਚਲ ਗਈਆਂ। ਸਾਡਾ ਤਾਂ ਇਹਨਾਂ 300 ਦੇ ਵਿੱਚ ਵੀ ਗੁਜ਼ਾਰਾ ਨਹੀਂ ਹੁੰਦਾ। ਸਗੋਂ ਤੇ ਇਹਨਾਂ ਨੂੰ ਚਾਹੀਦਾ ਸੀ ਕਿ ਉਹ ਜਿਹੜੀ ਮਨਰੇਗਾ ਦੀ ਸਕੀਮ ਆ, ਉਹਦੇ ਵਿੱਚ ਸੋਧ ਕਰਦੇ। ਸਾਨੂੰ ਜਿਹੜਾ 100 ਦਿਨ ਦੀ ਗਰੰਟੀ ਸੀ ਰੁਜ਼ਗਾਰ ਦੀ, ਉਹਦੇ ਵਿੱਚ 365 ਦਿਨ ਨਹੀਂ ਕਰਦੇ। ਫਿਰ ਸਾਨੂੰ ਸੀਗਾ ਵੀ ਠੀਕ ਆ ਜੀ, ਇਹ ਸਾਨੂੰ ਸਕੀਮ ਚਾਹੀਦੀ ਆ। ਅਸੀਂ ਮੁੜ ਮੁੜ ਕੇ ਉਹੀ ਜਿਹੜੀ ਜੀ ਰਾਮ ਜੀ ਸਕੀਮ ਆ, ਉਹਦੀ 125 ਦਿਨ ਦੀ ਕੋਈ ਗਰੰਟੀ ਨਹੀਂ ਹੈਗੀ। ਤਾਂ ਅਸੀਂ ਇਹੀ ਕਹਿੰਦੇ ਆ ਕਿ ਇਹ ਸਕੀਮ ਨੂੰ ਜਿਹੜਾ ਆ ਮਹਾਤਮਾ ਗਾਂਧੀ 20 ਸਾਲ ਤੋਂ ਚੱਲੀ ਆ ਰਹੀ ਆ, ਉਹਦੇ ਵਿੱਚ ਸੋਧ ਕਰਕੇ ਸਾਨੂੰ 365 ਦਿਨ ਦਾ ਕੰਮ ਦਿੱਤਾ ਜਾਵੇ। ਸਾਨੂੰ ਇਹ 125 ਦਿਨ ਦਾ ਕੰਮ ਨਹੀਂ ਚਾਹੀਦਾ, ਸਾਨੂੰ 365 ਦਿਨ ਦਾ ਕੰਮ ਚਾਹੀਦਾ। 125 ਦਿਨ ਵੀ ਲੈ ਕੇ ਅਸੀਂ ਕੀ ਕਰੀਏ? ਬਾਕੀ ਅਸੀਂ ਤਾਲੇ ਲਾ ਲਈਏ ਢਿੱਡਾਂ ਨੂੰ, ਮੂੰਹਾਂ ਨੂੰ ਤਾਲੇ ਲਾ ਲਈਏ, ਚੁੱਲ੍ਹੇ ਅਸੀਂ ਆਪਣੇ ਚੱਲਣੋਂ ਬੰਦ ਕਰ ਦਈਏ? ਅਸੀਂ ਬੱਚੇ ਵੀ ਪੜ੍ਹਾਉਣੇ, ਜਾਂ ਤਾਂ ਸਾਨੂੰ ਨੌਕਰੀਆਂ ਦੇ ਦੇਣ। ਸਾਡੇ ਬੱਚੇ ਇੰਨੇ ਇੰਨੇ ਪੜ੍ਹ ਲਿਖ ਕੇ, ਕਿੰਨੇ ਕਿੰਨੇ ਡਿਗਰੀਆਂ ਵਾਲੇ ਬੱਚੇ ਆ ਜਿਹੜੇ ਵਿਚਾਰੇ ਵਿਹਲੇ ਫਿਰਦੇ ਆ। ਇੰਨੇ ਸਾਰੀ ਇਹਨਾਂ ਨੇ ਤਾਂ ਸਰਕਾਰਾਂ ਨੇ ਸਾਰੀ ਦੁਨੀਆ ਹੀ ਜਿਹੜੀ ਬੇਰੁਜ਼ਗਾਰ ਕਰਕੇ ਬਿਠਾਈ, ਨਾ ਬੱਚਿਆਂ ਨੂੰ ਨੌਕਰੀਆਂ, ਜੇ ਮਾੜਾ ਮੋਟਾ ਇੱਕ ਜਨਾਨੀਆਂ ਦੇ ਹੱਥਾਂ ਵਿੱਚ ਕੋਈ ਰੁਜ਼ਗਾਰ ਚਲਾਉਂਦੀਆਂ ਸੀ। ਮੈਂ ਆਪਣੇ ਪਿੰਡ ਦੇ ਵਿੱਚ ਹੀ ਕੰਮ ਕਰਦੀ ਸੀ, ਸਾਡੇ 15 ਕੁ ਦਿਨ ਕੰਮ ਚੱਲਿਆ। ਮੈਂ ਤੁਹਾਨੂੰ ਆਪਣੇ ਪਿੰਡ ਦੀ ਉਦਾਹਰਨ ਦਿੰਨੀ, ਤੇ ਇੱਕ ਕਹਿੰਦੀ ਸੀ, ਸਾਡੇ ਕੋਲ ਨਾ ਗਰਮੀ ਦੇ ਵਿੱਚ ਬੈਠਣ ਨੂੰ ਪੱਖਾ, ਗਰਮੀ ਬੜੀ ਸੀਗੀ ਤੇ ਸਾਡੇ ਕੋਲ ਇੱਕ ਪੱਖਾ ਨਹੀਂ ਸੀ, ਸਾਡੇ ਕੋਲ 15-20 ਦਿਨ ਅਸੀਂ ਲਾਏ ਆ, ਤਾਂ ਭੈਣ ਅਸੀਂ ਪੱਖਾ ਲੈ ਕੇ ਆਏ ਆ। ਠੀਕ ਆ। ਹੁਣ ਕਈ ਵਾਰੀ ਏਦਾਂ ਹੁੰਦਾ ਕਿ ਸਾਡੀਆਂ ਵਿਚਾਰੀਆਂ ਵਿੱਚ ਗਰੀਬ ਔਰਤਾਂ ਹੈਗੀਆਂ ਆ, ਹਨਾ, ਉਹ ਕੀ ਕਰਦੀਆਂ, ਉਹਨਾਂ ਦੀਆਂ ਕਿਸੇ ਦੀ ਕੋਈ ਕੁੜੀ ਵਿਆਹੀ ਆ, ਹਨਾ, ਕਿਸੇ ਦਾ ਕੋਈ ਬੱਚਾ ਆ, ਉਹ ਇਹੀ ਕਹਿੰਦਾ, ਮੈਂ ਆਪਣੀ ਧੀ ਦੇ ਜਾਵਾਂਗੀ, ਕੋਈ ਚੰਗੀ ਚੀਜ਼ ਲੈ ਕੇ ਜਾਵਾਂਗੀ। ਕਈ ਆਸਾਂ ਹੁੰਦੀਆਂ ਆ। ਸੋ ਇਸ ਕਰਕੇ ਮੈਂ ਬਹੁਤਾ ਨਾ ਕਹਿੰਦੀ ਹੋਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੋ ਪਲੀਜ਼ ਸਾਰੇ, ਮੈਂ ਇਹੀ ਬੇਨਤੀ ਕਰਦੀ ਹਾਂ ਕਿ ਅਸੀਂ ਸਾਰੇ ਜਣੇ ਇਕੱਠੇ ਹੋਵਾਂਗੇ ਤਾਂ ਹਮਲਾ ਵੱਜੂਗਾ, ਪਰ ਘਰਾਂ ਦੇ ਵਿੱਚ ਏਦਾਂ ਬੈਠ ਕੇ ਸਾਡਾ ਨਹੀਂ ਸਰਦਾ। ਇੱਕ ਦੂਜੇ ਨੂੰ ਅਸੀਂ ਦੇਖ ਕੇ ਇਹ ਨਹੀਂ ਕਹਿਣਾ ਕਿ ਉਹ ਕਰ ਲਊ ਕੰਮ ਜਾਂ ਉਹ ਕਰ ਲਊ, ਸਾਡਾ ਏਦਾਂ ਹੀ ਸਰ ਜਾਊ। ਪਰ ਨਹੀਂ, ਅਸੀਂ ਇਕੱਠ ਦੇ ਵਿੱਚ ਉੱਠੀਏ, ਹੱਲਾ ਮਾਰੀਏ, ਹਮਲਾ ਮਾਰੀਏ, ਫਿਰ ਹੀ ਅਸੀਂ ਕੁਝ ਕਰ ਸਕਦੇ ਹਾਂ। ਧੰਨਵਾਦ।
ਮਨਰੇਗਾ ਨੂੰ ਬਹਾਲ ਕਰੋ। ਮਨਰੇਗਾ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ।